ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ ਅਰਮਾਨ ਪੰਜਾਬੀ ਵਲੌਗ ਤੇ ਬਹੁਤ ਬਹੁਤ ਸਵਾਗਤ ਹੈ। ਇੱਧਰ ਛੱਤ ਪੈ ਰਹੀ ਹੈ ਜੀ, ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਬਰਾਂਡੇ ਦੀ ਛੱਤ ਪੈ ਰਹੀ ਹੈ ਜੀ। ਤੇ ਸੇਵਾਦਾਰ ਸੇਵਾ ਕਰ ਰਹੇ ਨੇ। ਇੱਧਰ ਲੰਗਰ ਚੱਲ ਰਿਹਾ ਜੀ, ਲੰਗਰ ਦੀ ਸੇਵਾ ਚੱਲ ਰਹੀ ਹੈ ਜੀ, ਵੇਖ ਸਕਦੇ ਹੋ। ਤੇ ਉਧਰ ਸਾਰੀਆਂ ਬਹੁਤ ਮਿਹਨਤ ਕਰਨੀ ਪਈ ਇੱਥੇ। ਤੇ ਇੱਧਰ ਸੀਮਿੰਟ ਦੇ ਗੱਟੇ ਪਏ ਆ ਜੀ, ਜੋ ਕਿ ਹੁਣ ਛੱਤ ਵੇਲੇ ਕੰਮ ਆਉਣਗੇ। ਅੰਦਰ ਹੀ ਜੀ ਅਰਦਾਸ ਹੋ ਰਹੀ ਹੈ ਬਰਾਂਡਿਆਂ ਦੀ। ਪਹਿਲਾਂ ਅਰਦਾਸ ਕਰਕੇ ਫਿਰ ਬਰਾਂਡੇ ਦੀ ਛੱਤ ਪੈਣੀ ਸ਼ੁਰੂ ਹੋਊਗੀ। ਤੇ ਇੱਧਰ ਸੇਵਾ ਪੂਰੀ ਜ਼ੋਰਾਂ ਨਾਲ ਚੱਲ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਤਾਂ ਅੰਦਰ ਵੀ ਪੂਰਾ ਵਧੀਆ ਬਣਾਇਆ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਰੱਬ ਦੀ ਮਿਹਰ ਨਾਲ ਹੁਣ ਛੱਤ ਪੈ ਜੂਗੀ। ਤੇ ਅੰਦਰੇ ਪਾਠ ਹੋ ਜਾਂਦਾ ਜੀ ਆਨੰਦ ਸਾਹਿਬ ਦਾ। ਤੇ ਇੱਧਰ ਮਿਸਤਰੀ ਸਾਹਿਬ ਬੈਠੇ, ਜਿਨ੍ਹਾਂ ਨੇ ਆਪਣਾ ਬਰਾ- ਇਹ ਬਰਾਂਡੇ ਤਿਆਰ ਕੀਤੇ ਆ ਜੀ। ਆਹ ਇਹਨਾਂ ਨੇ ਡਿਜ਼ਾਈਨ ਬਣਾਇਆ ਜੀ ਖੁਦ ਹੱਥੋਂ। ਇਹ ਲਾਲੂ ਸਿੰਘ ਹੈ ਜੀ, ਲਾਲੂ ਸਿੰਘ ਹੈਲੋ ਕਰ। ਇਹ ਆਪਣਾ ਲਾਲੂ ਸਿੰਘ ਹੈ ਜੀ। ਇਹ ਸੂਰਜ ਦਾਦਾ ਜੀ अपनी फोटो एडिट करने में पड़े हैं जी। ऐसे ही बोलो, लाइक शेयर कर दो।
हाँ, ये लाइक करो, शेयर करो, कमेंट करो।
है लाइक कमेंट करो। गुड। इसने खुद बनाया है जी ये डिजाइन,
देखो।
ਦੇਖ ਸਕਦੇ ਹੋ। ਤੇ ਅੱਜ ਵੀ ਤੁਹਾਨੂੰ ਆਪਾਂ ਕੋਠੇ ਜਾ ਕੇ ਦਿਖਾਉਣੇ ਆ। ਇੱਥੋਂ ਪੂਰਾ ਚੰਗੀ ਤਰ੍ਹਾਂ ਇਹਨਾਂ ਨੇ ਬਣਾਇਆ ਪਿਆ ਜੀ ਤਿਆਰ। ਤੇ ਇੱਧਰ ਮੈਂ ਜੀ ਆਪਣੀ ਵੀਡੀਓ ਪੂਰੀ ਦੇਖਿਓ ਜੀ, ਪੂਰੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਫੁੱਲ ਵਾਚ ਕਰਿਓ ਜੀ, ਠੀਕ ਹੈ ਜੀ। ਇਹ ਕੋਠਾ ਹੀ ਦੇਖ ਸਕਦੇ ਹੋ। ਤੇ ਇੱਧਰੋਂ ਵੀ ਪੂਰਾ ਵਧੀਆ ਬਣਾਇਆ ਪਿਆ ਜੀ। ਤੇ ਆਪਣਾ ਸਾਰਾ ਗੁਰਦੁਆਰਾ ਹੈ ਬਾਈ। ਕੋਠੇ ਉੱਤੇ ਤਿਆਰੀਆਂ ਚੱਲ ਰਹੀਆਂ, ਦੇਖ ਸਕਦੇ ਹੋ ਤੁਸੀਂ। ਵੇਖ ਸਕਦੇ ਹੋ ਜੀ ਸਾਰੇ ਜਾਣੇ ਤਿਆਰ ਹੈ, ਬਸ ਜਿਹੜੇ ਉਹ ਹੈਗੇ ਜੀ ਛੱਤ ਪਾਉਣ ਵਾਲੇ, ਉਹ ਪ੍ਰਸ਼ਾਦਾ ਛਕ ਕੇ ਇੱਥੇ ਫਿਰ ਛੱਤ ਪਾਉਣੀ ਸ਼ੁਰੂ ਕਰ ਦੇਣਗੇ ਇਸ ਜਗ੍ਹਾ ਤੇ। ਇੱਧਰ ਹੀ ਛੱਤਾਂ ਨੂੰ ਤਾਰਾਂ ਨੂੰ ਕਸੀ ਜਾਂਦੇ ਨੇ। ਤੇ ਬਹੁਤ ਹੀ ਜਲਦ ਇੱਥੇ ਛੱਤ ਪੈ ਜੂਗੀ। ਤੇ ਬਹੁਤ ਹੀ ਠੰਡੀ ਹਵਾ ਚੱਲ ਰਹੀ ਹੈ ਉੱਤੇ, ਦੇਖ ਸਕਦੇ ਹੋ। ਜਦੋਂ ਆ ਬਾਈ ਦੇਖ ਜੀ, ਇੱਧਰ ਜੀ ਅਰਦਾਸ ਬੇਨਤੀ ਹੋ ਚੁੱਕੀ ਹੈ, ਦੇਖ ਸਕਦੇ ਹੋ। ਇੱਧਰ ਵੀ ਦੇਖ ਸਕਦੇ ਹੋ ਗੁਰਦੁਆਰਾ ਦਾ ਬੈਕਗ੍ਰਾਉਂਡ ਹੈ ਜੀ ਜਿਹੜਾ ਆਪਣੇ ਪਿੱਛੇ ਦੇਖ ਸਕਦੇ ਹੋ, ਇਹ ਸਾਰਾ ਗੁਰਦੁਆਰਾ ਦੇਖ ਸਕਦੇ ਹੋ। ਇੱਥੇ ਵੀ ਅਮਰੂਦ ਦੇ ਬੂਟੇ ਤੇ ਬਹੁਤ ਸਾਰੇ ਲੱਗ ਰਹੇ ਨੇ, ਬਹੁਤ ਮਿੱਠੇ ਮਿੱਠੇ ਲੱਗਦੇ ਆ ਜੀ। ਤੇ ਬਹੁਤ ਹੀ ਤੇ ਆਪਣੇ ਬਲੌਗ ਨੂੰ ਸਾਰਾ ਦੇਖਿਓ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਇੱਧਰ ਸੰਗਤਾਂ ਜੀ ਲੰਗਰ ਛਕੀ ਜਾਂਦੀਆਂ ਹੁਣ, ਲੰਗਰ ਛਕ ਕੇ ਫਿਰ ਇੱਥੇ ਛੱਤ ਪਾਉਣੀ ਸਟਾਰਟ ਕਰ ਦੇਣੀ ਹੈ। ਦੇਖ ਸਕਦੇ ਹੋ ਜੀ। ਤੇ ਉਧਰ ਪ੍ਰਸ਼ਾਦੇ ਬਣੀ ਜਾਂਦੇ ਆ। ਦੇਖ ਸਕਦੇ ਹੋ ਜੀ, ਛੱਤ ਪੈਣੀ ਸਟਾਰਟ ਹੋ ਚੁੱਕੀ ਆ। ਆਂਦਾ ਤੁਹਾਨੂੰ ਹੁਣ ਆਪਾਂ ਕੋਠੇ ਤੇ ਆ ਕੇ ਦਿਖਾਉਣੇ ਆ ਜੀ। ਇੱਧਰ ਤਾਂ ਪੈਣ ਲੱਗੀ ਛੱਤ ਜੀ, ਤੇ ਕੋਠੇ ਤੇ ਹੁਣ ਇੱਧਰ ਆ ਪਾਉਣਗੇ ਮਸਾਲਾ। ਆਏ ਪਾਣੀ ਲੈ ਕੇ ਆਏ ਸੀ ਆਪਾਂ ਜੀ, ਦੇਖ ਸਕਦੇ ਹੋ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ। ਉਹ ਤੇ ਨੀਚੇ ਸੰਗਤਾਂ ਬਹੁਤ ਜੋਸ਼ ਦੇ ਨਾਲ ਕੰਮ ਕਰ ਰਹੀਆਂ ਨੇ। ਤੇ ਹੁਣ ਰੱਬ ਦੀ ਮਿਹਰ ਨਾਲ ਆਪਣੀ ਛੱਤ ਪੈਣੀ ਸਟਾਰਟ ਹੋ ਚੁੱਕੀ ਹੈ। कैसा लग रहा है आपको छत पै रही है गुरुद्वारा साहिब की? कैसे कैसा लग रहा है आप काम कर रहे हैं?
बढ़िया लग रहा है।
हाँ जी।
यहाँ सेवा कर रहे हैं वाहेगुरु को।
हाँ जी। हाँ जी, और काम के साथ साथ सेवा भी लग रही है।
सेवा भी करते हैं काम के साथ, कमाई भी होता है, सेवा भी होता है।
और कमाई भी और सेवा भी।
सत श्री अकाल।
ए सत श्री अकाल। लालू सिंह है, बिहार से है, दोनों भाई है ये। एक वो भाई है, एक भाई ये है, ये भी बिहार का है भाई जी।
एक एक भाई एक भाई बिहार का है।
ए भाई जी हेलो दे एड़े से अलसी।
ब्लॉग बने छे जुड़ते यूट्यूब पर
ये तीनों चारों भाई बिहार से आए हैं और वो भाई पंजाबी है।
कल से
है ऐसे ही ਕੁਛ ਬਹੁਤ ਚੜ੍ਹਦੀ ਕਲਾ ਵਿੱਚ ਕੰਮ ਹੋ ਰਿਹਾ ਜੀ, ਸਿੰਘਾਂ ਦਾ ਬਹੁਤ ਚੜ੍ਹਦੀ ਕਲਾ ਵਿੱਚ ਕੰਮ ਹੋ ਰਿਹਾ ਹੈਗਾ।
कस्सी आरो एक हम करबै मोटले लगे मिस्त्री
ਤੁਸੀਂ ਆਪਣਾ ਸਾਰਾ ਬਲੌਗ ਦੇਖਿਓ, ਨਾਲ ਨਾਲ ਜੁੜੇ ਰਹੋ ਜੀ। ਸਿੰਘਾਂ ਨੇ ਪ੍ਰਸ਼ਾਦੇ ਪ੍ਰਸ਼ੁੱਧੇ ਛਕ ਕੇ ਜੀ ਕੰਮ ਕਰਨਾ ਪੂਰਾ ਜੋਸ਼ਾਂ ਜੋਸ਼ਾਂ ਦੇ ਨਾਲ ਸਟਾਰਟ ਕਰ ਦਿੱਤਾ ਗਿਆ ਹੈਗਾ। ਤੇ ਛੱਤ ਵੀ ਪੂਰੀ ਐਂ ਘੈਂਟ ਪਾਉਣਗੇ ਕਹਿੰਦੇ ਮਿਸਤਰੀ ਸਾਹਿਬ ਕਹਿੰਦੇ। ਤੇ ਉਧਰ ਵੀ ਦੇਖ ਸਕਦੇ ਹੋ ਦਿਮਾਗ ਲਾਉਂਦੇ ਹੋਏ ਆਪਣੇ ਦਲਜੀਤ ਭਾਜੀ, ਵੇਖ ਸਕਦੇ ਹੋ ਜੀ।
देखना लगा क्या।
ਹੈਲੋ ਜੀ, ਅੱਜ ਆਏ ਹੋਏ ਆਪਣੇ ਮੇਰਾ ਬ੍ਰਦਰ, ਛੋਟਾ ਭਰਾ ਤੇ ਮੇਰੀ ਬੀਬੀ ਆਏ ਹੋਏ ਆ ਜੀ। ਆਪੇ ਅਮਰਜੀਤ ਛੋਟਾ ਭਰਾ ਮੇਰਾ, ਆਪ ਬੈਠੀ ਹੈ ਬੀਬੀ। ਤੇ ਇਹ ਲੈ ਕੇ ਆ ਗਏ ਜੀ ਬਿਸਕੁਟ, ਤੀਆਂ ਦਾ ਸੰਧਾਰਾ ਬੋਲਦੇ ਜਿਹਨੂੰ। ਠੀਕ ਹੈ ਜੀ, ਮੈਂ ਤਾਂ ਆਖਿਆ ਸੀ ਵੀ ਨਾ ਲਿਆਓ, ਵੀ ਕਿਉਂ ਖੇਚਲਾ ਕਰੀਏ, ਮੇਰੇ ਛੋਟੇ ਭਰਾ ਨੂੰ ਤੰਗ ਕਰੀ ਜਾਂਦੇ ਹੋ, ਪਰ ਇਹ ਅਮਰਜੀਤ ਵੀ ਕਹਿੰਦਾ ਜ਼ਰੂਰੀ ਹੁੰਦਾ, ਬੀਬੀ ਵੀ ਕਹਿੰਦੀ ਜ਼ਰੂਰੀ ਹੁੰਦੀ ਹੈ, ਨਾ ਵੀ। ਇਹ ਕਾਹਤੋਂ ਜ਼ਰੂਰੀ ਹੁੰਦਾ?
ਜ਼ਰੂਰ ਹੁੰਦਾ, ਤੀਆਂ ਦਾ ਤਿਉਹਾਰ ਹੁੰਦਾ ਹੈ।
ਐਵੇਂ ਖੇਚਲਾ ਹੁੰਦੀ ਹੈ ਜਵਾਕ ਨੂੰ। ਅੱਜ ਤਾਂ ਫਿਰਨੇ ਹਨਾ, ਕਿਤੇ ਉਹਦੇ ਕੰਨੀ ਲੈ ਕੇ ਵਿਚਾਰਾ ਜਾਂਦਾ, ਕਿਤੇ ਉਹਦੇ ਕੰਨੀ, ਔਖਾ ਕਿੰਨਾ ਹੋ ਜਾਂਦਾ।
ਤਾਂ ਕਰ ਜਦੋਂ ਆਏ ਸੀ ਉਦੋਂ ਵੀਡੀਓ ਤਾਂ ਨਹੀਂ ਬਣੀ ਹੈਗੀ। ਚਾਹ ਵੀ ਪੀ ਲਈ ਜੀ ਇਹਨਾਂ ਨੇ, ਠੀਕ ਹੈ ਜੀ, ਪਾਣੀ ਵਗੈਰਾ ਚਾਹ ਪੀ ਲਈ ਤੇ ਉਦੋਂ ਤਾਂ ਨਹੀਂ ਬਣੀ, ਅਰਮਾਨ ਫੋਨ ਲੈ ਗਿਆ ਸੀ। ਇਹ ਨਾ ਵੀਡੀਓ ਬਣਾਉਣ ਲੱਗ ਗਿਆ ਸੀ। ਗੁਰਦੁਆਰਾ ਸਾਹਿਬ ਛੱਤ ਪਈ ਜਾਂਦੀ ਆਪਣੇ ਦਰਬਾਰ ਸਾਹਿਬ ਦੇ ਅੱਗੇ ਮੂਹਰਲੇ ਪਾਸੇ ਬਰਾਂਡੇ ਬਣੀ ਜਾਂਦੇ ਆ, ਇਸ ਕਰਕੇ ਮੈਂ ਪਹਿਲਾਂ ਵੀਡੀਓ ਨਹੀਂ ਬਣਾ ਸਕਦੀ। ਫੋਨ ਅਰਮਾਨ ਲੈ ਗਿਆ ਸੀ, ਅਰਮਾਨ ਦਾ ਆਪਦਾ ਫੋਨ ਟੁੱਟ ਗਿਆ ਜੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਅਮਰਜੀਤ, ਜੀਰੀ ਕਿਵੇਂ ਹੈ ਤੇਰੀ? ਜੀਰੀ ਖਰਾਬ ਹੋ ਗਈ ਸੀਗੀ ਵਿੱਚ ਦੀ, ਠੀਕ ਹੈ
ਜੀ ਤਾਂ ਠੀਕ ਆ ਵੀਰੇ, ਡੱਕੇ ਲਵਾ ਤੇ।
ਨਾ? ਤੇ ਹੁਣ ਤਾਂ ਨਹੀਂ ਪਾਣੀ ਤਾਂ ਨਹੀਂ ਵਿੱਚ?
ਹੂੰ। ਪਾਣੀ।
ਚੱਲ ਵਧੀਆ ਚੱਲੇ ਭਰਾਵਾ, ਬਹੁਤ ਬਰਕਤ ਹੋਵੇ ਤੇਰੀ, ਵਧੀਆ ਸੋਹਣੀ ਜੀਰੀ ਹੋਵੇ, ਨੀ ਖੇਚਲਾ ਕਰਦਾ ਫਿਰਦਾ। ਤਿੰਨ ਭੈਣਾਂ ਤੇਰੇ ਹਨਾ, ਪਰਿਵਾਰ ਆਪਦੇ ਵਧੀਆ ਆਪਦੀਆਂ ਕਾਮਯਾਬ ਹੋਵੇ, ਬਹੁਤ ਮਿਹਨਤ ਕਰਦਾ ਮੇਰਾ ਭਰਾ। ਸਾਰੇ ਜਾਣੇ ਵਧੀਆ ਵਧੀਆ ਕਮੈਂਟ ਕਰਕੇ ਦੱਸਿਓ। ਤੇ ਬਾਕੀ ਉਹ ਸਹੁਰੇ ਪਰਿਵਾਰ 'ਚ ਕੰਮ ਕਰਦੀਆਂ ਧੀਆਂ ਹਨਾ, ਸਹੁਰਿਆਂ ਨੂੰ ਬਿਸਕੁਟ ਦੇਣੇ ਚਾਹੀਦੇ ਹੈਗੇ, ਪੇਕਿਆਂ ਨੂੰ ਖੇਚਲਾ ਬਹੁਤ ਕਰਾਉਂਦੇ ਨੇ। ਇਹ ਵਿਹਾਰ ਗਲਤ ਨੇ। ਜੇ ਮਰ ਜਾਂਦੀ ਹੈ ਬੁੜੀ ਉਦੋਂ ਨੂੰ ਕੱਪਣਾ ਪੇਕਿਆਂ ਦਾ, ਜਿਉਂਦੀਆਂ ਵੀ ਦੀਵਾਲੀਆਂ ਲੋਹੜੀਆਂ ਪੇਕੇ ਹਨਾ, ਸਾਰੀ ਉਮਰ ਪੇਕੇ ਹੀ ਕਦੋਂ ਹਨਾ। ਲਓ ਜੀ, ਬੀਬੀ ਕਰ ਰਹੀ ਆ ਆਪਦੀਆਂ ਪੀਪੀਆਂ ਵਿਹਲੀਆਂ। ਆ ਬੀਬੀ ਆਪਦੀਆਂ ਪੀਪੀਆਂ ਵਿਹਲੀਆਂ ਕਰੀ ਜਾਂਦੀ ਹੈ ਜੀ। ਆਪਾਂ ਪੀਪੀ ਵਿਹਲੀ ਕਰਕੇ ਦੇ ਰਹੇ ਹਾਂ ਪੇਕੇ ਪਿੰਡ ਵਾਲਿਆਂ ਨੂੰ। ਆ ਬੀਬੀ ਦੇ ਦੇ ਤੇ ਆਪਾਂ ਕਛਹਿਰੇ ਤਿਆਰ ਕਰਕੇ ਤੁਹਾਨੂੰ ਕਛਹਿਰੇ ਦਿਖਾਉਣੇ, ਇੱਕ ਮਿੰਟ। ਇਸ ਤਰ੍ਹਾਂ ਤਿਆਰ ਹੋ ਜਾਂਦੇ ਆ। ਉਹ ਉਹ 'ਚ ਪੈ ਗਈ ਤੇ ਕੁਛ ਇਹ 'ਚ ਪੈ ਗਈ, ਕੁਛ ਇਹ 'ਚ ਪੈ ਗਈ। ਠੀਕ ਹੈ ਜੀ। ਹੁਣ ਨਾਲੇ ਜੇ ਰਹਿੰਦੇ ਸੀ ਹੁਣ ਵਾਲੇ ਹਨਾ। ਅਮਰਜੀਤ, ਪੀਪੀ ਵਿਹਲੀ ਕਰਤੀ ਤੁਹਾਡੀ,
ਹੋਰ ਫਿਰ ਸਰਵੇ ਕੋਲੇ ਜਾਵਾਂਗੇ ਲੈ ਕੇ।
ਫਿਰ ਛੋਟੀ ਭੈਣ ਕੋਲ ਜਾਣੀ ਹੈ ਪੀਪੀ, ਭੈਣਾਂ ਕੋਲ ਹੀ ਤੁਰੀ ਫਿਰੂਗੀ। ਇੱਕ ਭੈਣ ਕੋਲ ਪਹਿਲਾਂ ਜਮਾ ਹੋ ਗਈ ਹਨਾ। ਕੁੜੀਆਂ ਹੋਣੀਆਂ ਚਾਹੀਦੀਆਂ ਕਿ ਅਮਰਜੀਤ? ਹੋਣੀਆਂ ਚਾਹੀਦੀਆਂ,
ਮੈਂ ਚਾਹੀਦੀ ਆ।
ਹੋਣੀਆਂ ਚਾਹੀਦੀਆਂ। ਜੇ ਅਸੀਂ ਨਾ ਹੁੰਦੀਆਂ।
ਇਹਦੇ ਕੋਲ
ਬੜੀ ਵੱਡੀ ਚਾਬੀ ਆ ਨਾ। ਫਾਈਨਲੀ ਉੱਥੇ ਰੱਬ ਦੀ ਮਿਹਰ ਨਾਲ ਸੱਚੇ ਪਾਤਸ਼ਾਹ ਜੀ ਨੇ ਵਧੀਆ ਚੜ੍ਹਦੀ ਕਲਾ ਵਿੱਚ ਛੱਤ ਪਵਾਤੀ ਤੇ ਆਪਾਂ ਬਸ ਕਰਨ ਵਾਲੇ ਆ, ਕਰਾਉਣ ਵਾਲਾ ਤਾਂ ਉਹੀ ਹੈ ਮਹਾਰਾਜ ਸਤਿਗੁਰ ਨਾਨਕ। ਤੇ ਹੁਣ ਸ਼ਾਮ ਦਾ ਵਕਤ ਹੈ, ਛੇ ਸਾਢੇ ਪੰਜ ਹੋ ਚੁੱਕੇ ਨੇ ਤੇ ਮੈਂ ਨਹਾ ਲਿਆ ਸੀ ਕਿਉਂਕਿ ਉੱਥੇ ਚੌੜ ਕਰਨ ਲੱਗ ਗਿਆ, ਉਹ ਬਰੇਤੀਆਂ ਪਾਉਣ ਲੱਗ ਗਏ ਇੱਕ ਦੂਸਰੇ ਉੱਤੇ। ਤੇ ਹੁਣ ਮੈਂ ਸ਼ਾਮ ਦੇ ਵਕਤ ਮੰਮੀ ਨੇ ਬਾਹਰੋਂ ਤੋੜੀਆਂ ਨੇ ਸਬਜ਼ੀਆਂ ਤੇ ਕੱਦੂ, ਤੇ ਦੇਖ ਸਕਦੇ ਹੋ ਤੁਸੀਂ ਮੰਮੀ ਇੱਧਰ ਇੱਕ ਆਹ ਤੋਰੀ ਲੱਗੀ ਸੀ, ਫਾਈਨਲੀ ਆਪਣੇ ਇੱਕ ਤੋਰੀ ਲੱਗ ਗਈ ਜੀ।
ਇਹ ਇੱਕ ਤੋਰੀ ਲਈ ਹੈ,
ਵਧਾਈਆਂ ਜੀ, ਵਧਾਈਆਂ ਜੀ ਸਾਰਿਆਂ ਨੂੰ ਇੱਕ ਤੋਰੀ ਦੀਆਂ।
ਫਸਟ ਤੋਰੀ।
ਤੇ ਐਨੇ ਕੁ ਚੌਲੇ ਜੀ, ਕੱਦੂ ਤਾਂ ਆਪਣੇ ਬਹੁਤ ਵੱਡੇ ਵੱਡੇ ਲੱਗਣ ਲੱਗੇ, ਰੱਬ ਦੀ ਮਿਹਰ ਹੈ ਬਸ ਜੀ।
ਤੇ ਇੰਨੇ ਕੁ ਚੌਲੇ ਬਣ ਗਏ, ਵਿੱਚ ਹੀ ਪਾ ਲਾਂਗੇ ਸਾਰਾ ਕੁਝ ਆਪਣੇ।
ਤੇ
ਤੇ ਆਹ ਚੀਜ਼ਾਂ ਵੀ ਵਧੀਆ ਲੱਗਦੀਆਂ।
ਇੰਨੇ ਕੁ ਲੈ ਕੇ ਚੱਲ।
ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਅਗਲੇ ਬਲੌਗ 'ਚ ਮਿਲਦੇ ਹਾਂ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤੇ ਆਪਣੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ।
ਆ ਸਬਜ਼ੀ ਤੇ ਬਣਾਉਂਦੇ ਆ ਨਾ।
ਧੰਨਵਾਦ, ਬਾਏ।
ਬਾਏ।